ਹਰਿਆਣਾ ਵਿਧਾਨ ਸਭਾ ਚੋਣਾਂ ਦੇ ਪ੍ਰਚਾਰ ਦੇ ਦੌਰਾਨ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਤੇ ਜੇਲ੍ਹ ਤੋਂ ਬਾਹਰ ਆ ਗਏ। ਜਸ਼ਨ ਖੂਬ ਮਨਾਏ ਗਏ aam aadmi party ਦੇ ਵੱਲੋਂ, ਚਾਹੇ ਉਹ ਦਿੱਲੀ ਦੀ ਲੀਡਰਸ਼ਿਪ ਹੋਵੇ ਜਾਂ ਪੰਜਾਬ ਦੀ ਲੀਡਰਸ਼ਿਪ। ਖਾਸ ਤੌਰ ਤੇ ਇਹ ਦੋ ਹੀ ਪੂਰੇ ਮੁਲਕ ਦੇ ਵਿੱਚੋਂ ਸੂਬੇ ਨੇ ਜਿੱਥੇ ਸਰਕਾਰ aam aadmi party ਦੀ। ਹਾਲਾਂਕਿ ਹੁਣ ਹਰਿਆਣਾ ਦੇ ਵਿੱਚ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ 90 ਦੀਆਂ 90 ਸੀਟਾਂ ਤੇ aam aadmi party ਮਜ਼ਬੂਤੀ ਨਾਲ ਦਾਅਵਾ ਰੱਖਦੀ ਹੈ। ਇਹ ਦਾਅਵੇ ਕਿੰਨੇ ਕੁ ਠੀਕ ਨਿਕਲਦੇ ਨੇ, ਇਹ ਨਤੀਜੇ ਦੱਸਣਗੇ। ਪਰ ਉਸ ਤੋਂ ਪਹਿਲਾਂ aam aadmi party ਦੇ ਕੀਤੇ ਜਾ ਰਹੇ ਪ੍ਰਚਾਰ ਵਿੱਚ ਹਰੇਕ ਪਾਰਟੀ ਨੂੰ ਚੋਣ ਦੇ ਵਿੱਚ ਪ੍ਰਚਾਰ ਕਰਨ ਦਾ ਹੱਕ ਹੁੰਦਾ ਹੈ, ਪਰ aam aadmi party ਦਾ ਹੋ ਰਿਹਾ ਚੋਣ ਪ੍ਰਚਾਰ ਸਵਾਲਾਂ ਦੇ ਵਿੱਚ ਕਿਉਂ ਹੈ? ਕਿਉਂਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸਵਾਲ ਚੁੱਕੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ bhagwant mann ਨੂੰ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਉਹ arvind kejriwal ਦੇ ਨਾਲ ਮਿਲਣੀਆਂ ਕਰਨ ਵਾਸਤੇ ਔਰ ਚੋਣ ਪ੍ਰਚਾਰ ਕਰਨ ਵਾਸਤੇ ਪੰਜਾਬ ਦੇ ਜਹਾਜ਼ ਨੂੰ ਨਾ ਵਰਤਣ, ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਨਾ ਕਰਨ। ਹਾਲਾਂਕਿ ਪਹਿਲੀ ਵਾਰ ਨਹੀਂ ਹੋਇਆ, ਆਮ ਤੌਰ ਦੇ ਉੱਤੇ ਪਹਿਲਾਂ ਵੀ ਜਿੰਨੇ ਸੂਬਿਆਂ ਦੇ ਵਿੱਚ ਚੋਣ ਹੋਈ ਤੇ aam aadmi party ਦੇ ਵੱਲੋਂ ਸਟਾਰ ਪ੍ਰਚਾਰਕ ਦੇ ਤੌਰ ਤੇ ਮੁੱਖ ਮੰਤਰੀ ਖੁਦ ਜਾਂਦੇ ਰਹੇ ਨੇ। ਪਹਿਲਾਂ ਵੀ ਵਿਰੋਧੀਆਂ ਦੇ ਵੱਲੋਂ ਇਹ ਇਲਜ਼ਾਮ ਲੱਗਦੇ ਰਹੇ ਨੇ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਸਰਕਾਰ ਦੇ ਉੱਤੇ ਕਿ ਪਹਿਲੀ ਗੱਲ ਤਾਂ ਜਿਹੜੇ ਤੁਸੀਂ ਕੰਮ ਕੀਤੇ ਨੇ ਉਹ ਨਹੀਂ ਕੀਤੇ ਜੋ ਗਰੰਟੀਆਂ ਦਿੱਤੀਆਂ ਸਨ। ਜੇ ਉਹਨਾਂ ਵਿੱਚੋਂ ਕੋਈ ਗਰੰਟੀ ਜਿਵੇਂ ਕਿ ਬਿਜਲੀ ਦੀ ਮੁਫਤ ਦੇਣ ਦੀ ਸਕੀਮ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗਰੰਟੀ ਪੂਰੀ ਵੀ ਹੋਈ ਹੈ ਤਾਂ ਉਸ ਦੇ ਲਈ ਪ੍ਰਚਾਰ ਆ ਜਿਹੜਾ ਹੋਰਨਾਂ ਸੂਬਿਆਂ ਵਿੱਚ ਦਿੱਤਾ ਗਿਆ, ਹੋਰਨਾਂ ਭਾਸ਼ਾਵਾਂ ਦੇ ਵਿੱਚ ਵੀ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਛਪਦੇ ਰਹੇ, ਤਾਂ ਉਹ ਉੱਥੇ ਪ੍ਰਚਾਰ ਕਰਕੇ ਕੀ ਕਰਨਾ ਚਾਹੁੰਦੇ ਨੇ? ਕਿ ਪੰਜਾਬ ਦੇ ਖਜ਼ਾਨੇ ਦੇ ਸਿਰ ਤੇ ਪੂਰੇ ਦੇਸ਼ ਦੇ ਵਿੱਚ ਆਪਣੀਆਂ ਜੜ੍ਹਾਂ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ aam aadmi party? ਇਹ ਦੋਸ਼ ਲੱਗਦੇ ਰਹੇ। ਇੱਥੋਂ ਤੱਕ ਕਿ ਜਹਾਜ਼ ਦਾ ਵਾਰ-ਵਾਰ ਚੌਪਰ ਦਾ ਜ਼ਿਕਰ ਹੁੰਦਾ ਰਿਹਾ ਕਿ arvind kejriwal ਵਾਸਤੇ ਉਚੇਚੇ ਤੌਰ ਤੇ ਪਹਿਲਾਂ ਜਹਾਜ਼ ਚੰਡੀਗੜ੍ਹ ਤੋਂ ਜਾਂ ਪੰਜਾਬ ਤੋਂ ਦਿੱਲੀ ਦੀ ਸਵਾਰੀ ਕਰਦਾ ਹੈ, ਫਿਰ ਦਿੱਲੀ ਤੋਂ ਹੋਰਨਾਂ ਸੂਬਿਆਂ ਵੱਲ ਰੁਖ ਕਰ ਲਿਆ ਜਾਂਦਾ ਹੈ। ਇਸ ਦੇ ਬਾਰੇ RTI ਵੀ ਮੰਗੀ ਗਈ ਸੀ। RTI activist ਮਾਣਿਕ ਗੋਇਲ ਨੇ ਵੀ ਜ਼ਿਕਰ ਕੀਤਾ ਸੀ ਕਿ ਇਸ ਬਾਰੇ ਇਸ ਕਰਕੇ ਜਾਣਕਾਰੀ ਨਹੀਂ ਦਿੱਤੀ ਜਾਂਦੀ ਕਿ ਕਿੰਨਾ ਖਰਚ ਹੋ ਗਿਆ aam aadmi party ਦੀ ਸਰਕਾਰ ਦੌਰਾਨ ਚੌਪਰ ਦਾ ਔਰ ਕਿੱਥੇ-ਕਿੱਥੇ ਚੱਲਿਆ, ਕਿੰਨਾ ਖਰਚ ਹੋਇਆ, ਇਸ ਦੇ ਵੇਰਵੇ ਇਸ ਕਰਕੇ ਨਹੀਂ ਦਿੱਤੇ ਜਾਂਦੇ ਕਿ ਸੁਰੱਖਿਆ ਦਾ ਮਾਮਲਾ ਹੈ। ਔਰ ਉਹਨਾਂ ਦਾ ਇਹ ਵੀ ਦਾਅਵਾ ਸੀ ਕਿ ਜਦੋਂ ਜਹਾਜ਼ ਜਿਹੜਾ ਚੱਲ ਹੀ ਗਿਆ ਬੀਤੇ ਸਮੇਂ ਦੇ ਵਿੱਚ, ਉਸ ਦੇ ਵਿੱਚ ਸੁਰੱਖਿਆ ਕਿਵੇਂ ਭੰਗ ਹੋ ਸਕਦੀ ਹੈ, ਉਸ ਦੀ ਘੱਟੋ ਘੱਟ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ। ਇਸ ਤਰ੍ਹਾਂ aam aadmi party ਨੂੰ ਲੈ ਕੇ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਦਾ ਇਹ ਬਿਆਨ ਉਦੋਂ ਆਉਂਦਾ ਹੈ ਜਦੋਂ ਗੱਠਜੋੜ ਦੀਆਂ ਸਾਰੀਆਂ ਸੰਭਾਵਨਾਵਾਂ ਟੁੱਟ ਜਾਂਦੀਆਂ ਨੇ। ਹੁਣ ਤੱਕ ਗੱਠਜੋੜ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਰਹੀਆਂ ਕਿ ਕਿਤੇ ਨਾ ਕਿਤੇ aam aadmi party ਤੇ ਕਾਂਗਰਸ, ਜਿਹੜਾ ਕਿ ਇੱਕ ਇੰਡੀਆ ਅਲਾਇੰਸ ਬਣਾਇਆ ਗਿਆ ਸੀ ਲੋਕ ਸਭਾ ਚੋਣਾਂ ਦੇ ਵੇਲੇ, ਪਹਿਲਾਂ ਤੇ ਉਹ ਟੁੱਟਦਾ ਹੈ, ਫਿਰ ਗੱਲ ਚੱਲਦੀ ਹੈ ਕਿ ਹਾਂ ਹੋ ਜਾਵੇਗਾ। ਰਾਘਵ ਚੱਢਾ ਵੀ ਦਾਅਵਾ ਕਰਦੇ ਨੇ ਕਿ ਸੁਖਾਵੇਂ ਮਾਹੌਲ ਦੇ ਵਿੱਚ ਗੱਲਬਾਤ ਚੱਲ ਰਹੀ ਹੈ। ਡਾਕਟਰ ਸੰਦੀਪ ਪਾਠਕ ਕਹਿੰਦੇ ਆ ਕਿ ਜੇ ਗੱਠਜੋੜ ਨਾ ਹੋਇਆ ਤਾਂ ਸਾਨੂੰ ਕਮਜ਼ੋਰ ਨਾ ਜਾਣਿਓ, ਕੱਲ੍ਹ ਨੂੰ ਪਛਤਾਓਗੇ। ਪਰ ਹਰਿਆਣਾ ਦੀ ਕਾਂਗਰਸ ਲੀਡਰਸ਼ਿਪ ਨੇ ਵੀ ਕੋਰੀ ਨਾ ਕਰ ਦਿੱਤੀ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਦੀ ਤਰਜ਼ ਦੇ ਉੱਤੇ।
ਕਿ ਅਸੀਂ ਗੱਠਜੋੜ ਕਰਕੇ ਚੋਣ ਨਹੀਂ ਲੜਾਂਗੇ। ਤਾਂ ਉਹ ਗੱਠਜੋੜ ਨਹੀਂ ਹੋਇਆ ਤੇ ਹੁਣ ਕਾਂਗਰਸ ਤੇ aam aadmi party ਦੇ ਇੱਕ ਦੂਜੇ ਉੱਤੇ ਵਿਵਾਦ ਸ਼ੁਰੂ ਹੋ ਗਏ ਨੇ। ਇਹ ਪਹਿਲਾ ਵਾਰ ਹੈ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ। ਹਾਲਾਂਕਿ ਪੰਜਾਬ ਪੱਧਰ ਦੇ ਉੱਤੇ ਤਾਂ ਲਗਾਤਾਰ ਜਦੋਜਹਿਦ ਚੱਲਦੀ ਰਹਿੰਦੀ ਹੈ, ਪਰ ਹਰਿਆਣਾ ਚੋਣਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪ੍ਰਤਾਪ ਸਿੰਘ ਬਾਜਵਾ ਨੇ aam aadmi party ਦੇ ਹੋ ਰਹੇ ਚੋਣ ਪ੍ਰਚਾਰ ਦੇ ਵਿੱਚ ਪੰਜਾਬ ਦੇ ਖਜ਼ਾਨੇ ਨੂੰ ਫੂਕਣ ਦੀ ਗੱਲ ਆਖੀ ਹੈ ਕਿ ਬਰਬਾਦ ਨਾ ਕੀਤਾ ਜਾਵੇ। ਇਹ ਪਹਿਲੀ ਵਾਰੀ ਨਹੀਂ ਘੇਰਿਆ ਗਿਆ। ਇੱਥੇ ਵੀ ਦੱਸਣਾ ਬਣਦਾ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਾਰੀ ਦੀ ਸਾਰੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸੀ, ਸਟਾਰ ਪ੍ਰਚਾਰਕ ਦੇ ਤੌਰ ਤੇ ਵੀ, ਔਰ ਉਸ ਤੋਂ ਬਾਅਦ ਕੋਈ ਪਹਿਲੇ ਨੰਬਰ ਦੇ ਉੱਤੇ ਕਹਿ ਲਈਏ ਜਾਂ aam aadmi party ਦੇ ਸੁਪਰੀਮੋ ਵਜੋਂ ਜਾਣੇ ਜਾਂਦੇ ਅਰਵਿੰਦ ਕੇਜਰੀਵਾਲ ਜਦੋਂ ਤੱਕ ਜੇਲ੍ਹ ਵਿੱਚ ਸਨ ਉਦੋਂ ਤੱਕ ਸਾਰੀ ਜ਼ਿੰਮੇਵਾਰੀ ਭਗਵੰਤ ਮਾਨ ਕੋਲ ਸੀ, ਔਰ ਉਸ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਨੇ ਵੀ ਪ੍ਰਚਾਰ ਕਰਨਾ ਸ਼ੁਰੂ ਕਰ ਦੇਣਾ ਹੈ। ਤਾਂ ਇਹ ਪ੍ਰਚਾਰ ਜਿਹੜਾ ਸ਼ੁਰੂ ਹੋਵੇਗਾ, ਇਸ ਦੇ ਵਿੱਚ ਕੇਜਰੀਵਾਲ ਵੱਲੋਂ ਦਿੱਲੀ 'ਚ ਆਪ ਦੀ ਸੀਨੀਅਰ ਲੀਡਰਸ਼ਿਪ ਨਾਲ ਮੀਟਿੰਗ ਵੀ ਆ ਜਿਹੜੀ ਉਹ ਕਰ ਲਈ ਗਈ ਹੈ। ਹੁਣ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਹੈ ਤੇ ਜ਼ੋਰ ਸ਼ੋਰ ਨਾਲ ਚੋਣ ਪ੍ਰਚਾਰ ਕੀਤਾ ਜਾਣਾ। ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ aam aadmi party ਦੇ ਸੁਪਰੀਮੋ ਤੇ ਪੰਜਾਬ ਦੇ ਮੁੱਖ ਮੰਤਰੀ ਪ੍ਰਚਾਰ ਮੁਹਿੰਮ ਦੀ ਹੁਣ ਖੁਦ ਅਗਵਾਈ ਦੋਵੇਂ ਜਣੇ ਕਰਨਗੇ। ਇਸ ਲਈ aam aadmi party ਨੇ ਰਣਨੀਤੀ ਤਿਆਰ ਕਰ ਲਈ ਹੈ ਔਰ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਲਈ ਕੀ ਕੀ ਔਰ ਕਿਵੇਂ ਕਿਵੇਂ ਕੀਤਾ ਜਾਣਾ, ਇੱਥੋਂ ਤੱਕ ਕਿ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਵੀ ਇਸ ਪ੍ਰਚਾਰ ਦੇ ਵਿੱਚ ਲੱਗਣਗੇ। ਰਾਜ ਸਭਾ ਮੈਂਬਰ ਸੰਦੀਪ ਪਾਠਕ, ਸੰਜੇ ਸਿੰਘ, ਰਾਘਵ ਚੱਡਾ, ਆਪ ਹਰਿਆਣਾ ਦੇ ਸੂਬਾ ਪ੍ਰਧਾਨ ਸੁਸ਼ੀਲ ਗੁਪਤਾ ਸਣੇ ਪੰਜਾਬ ਤੇ ਦਿੱਲੀ ਦੇ ਕੈਬਨਿਟ ਮੰਤਰੀਆਂ ਦੀ ਡਿਊਟੀ ਲਾ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਹਰਿਆਣਾ ਦੀਆਂ 90 ਵਿਧਾਨ ਸਭਾ ਸੀਟਾਂ ਤੇ ਚੋਣ ਰੈਲੀਆਂ ਤੇ ਰੋਡ ਸ਼ੋਅ ਵਿੱਚ ਹਿੱਸਾ ਲਿਆ ਜਾਵੇਗਾ। ਇੱਥੋਂ ਤੱਕ ਕਿ aam aadmi party ਦੇ ਵਜ਼ੀਰਾਂ ਤੇ ਵਿਧਾਇਕਾਂ ਦੀ ਵੀ ਡਿਊਟੀ ਵੱਖ-ਵੱਖ ਹਲਕਿਆਂ ਦੇ ਵਿੱਚ ਲਗਾ ਦਿੱਤੀ ਗਈ ਹੈ ਕਿ ਉਹ ਕਿੱਥੇ-ਕਿੱਥੇ ਪ੍ਰਚਾਰ ਕਰਨਗੇ, ਕਿਸ ਲਈ ਕਰਨਗੇ। ਇਸ ਤੋਂ ਪਹਿਲਾਂ ਹੋਰਨਾਂ ਸੂਬਿਆਂ ਦੇ ਵਿੱਚ ਵੀ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਨ ਤਾਂ ਪੰਜਾਬ ਦੇ ਵਿਧਾਇਕ ਤੇ ਵਜ਼ੀਰ ਚਾਅ-ਚਾਅ ਦੇ ਨਾਲ ਜਾਂਦੇ ਨੇ, ਪਰ ਜਿਹੜੇ ਥਾਂ ਦੇ ਉੱਤੇ ਵੀ ਪ੍ਰਚਾਰ ਕੀਤਾ ਗਿਆ ਉੱਥੇ ਬਹੁਤੀਆਂ ਸੀਟਾਂ ਦੇ ਉੱਤੇ, ਬਹੁਗਿਣਤੀ ਸੀਟਾਂ ਦੇ ਉੱਤੇ ਜ਼ਮਾਨਤਾਂ ਵੀ ਜ਼ਬਤ ਹੋਈਆਂ। ਪਰ ਹੁਣ ਗੱਲ ਕਰਦੇ ਹਾਂ ਕਿ ਹਰਿਆਣਾ ਚੋਣ ਦੇ ਪ੍ਰਚਾਰ ਲਈ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਨਾ ਕਰਨ ਦੀ aam aadmi party ਨੂੰ ਸਲਾਹ ਦਿੱਤੀ ਗਈ ਹੈ ਜਾਂ ਨਸੀਹਤ ਦਿੱਤੀ ਗਈ ਹੈ ਪ੍ਰਤਾਪ ਸਿੰਘ ਬਾਜਵਾ ਵੱਲੋਂ, ਉਹ ਵਿਸਥਾਰਪੂਰਵਕ ਕੀ ਕਿਹਾ ਗਿਆ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ aam aadmi party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰਿਆਣਾ ਵਿੱਚ ਚੋਣ ਪ੍ਰਚਾਰ ਲਈ ਕੇਜਰੀਵਾਲ ਦੀ ਹਵਾਈ ਯਾਤਰਾ ਤੇ ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਨਾ ਕਰਨ। ਉਹਨਾਂ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਨੇ ਗੁਜਰਾਤ, ਹਿਮਾਚਲ ਪ੍ਰਦੇਸ਼, ਕਰਨਾਟਕਾ ਤੇ ਕੁਝ ਹੋਰ ਸੂਬਿਆਂ 'ਚ ਚੋਣ ਪ੍ਰਚਾਰ ਦੌਰਾਨ aam aadmi party ਦੀ ਸੀਨੀਅਰ ਲੀਡਰਸ਼ਿਪ ਨੂੰ ਹਵਾਈ ਯਾਤਰਾ ਕਰਵਾਈ ਸੀ ਤੇ ਪੰਜਾਬ ਦੇ ਟੈਕਸ ਭਰਨ ਵਾਲਿਆਂ ਦੇ ਪੈਸੇ 'ਚੋਂ ਕਰੋੜਾਂ ਰੁਪਏ ਦੀ ਦੁਰਵਰਤੋਂ ਕੀਤੀ ਸੀ। ਉਹਨਾਂ ਕਿਹਾ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਵਿੱਚ aam aadmi party ਨੇ ਸਾਰੀਆਂ ਸੀਟਾਂ ਤੇ ਚੋਣ ਲੜਨ ਦਾ ਫੈਸਲਾ ਕੀਤਾ ਹੈ। ਇਸ ਵਾਰ ਮੁੜ ਤੋਂ aam aadmi party ਸਰਕਾਰ ਵੱਲੋਂ ਕੇਜਰੀਵਾਲ ਦੀ ਹਵਾਈ ਯਾਤਰਾ ਤੇ ਪੰਜਾਬ ਦੇ ਖਜ਼ਾਨੇ ਨੂੰ ਬਰਬਾਦ ਕੀਤਾ ਜਾ ਸਕਦਾ ਹੈ, ਪਰ ਸੂਬੇ ਦੀ ਵਿਗੜ ਰਹੀ ਆਰਥਿਕ ਹਾਲਤ ਨੂੰ ਵੇਖਦਿਆਂ ਪੰਜਾਬ ਦਾ ਖਜ਼ਾਨਾ ਬਰਬਾਦ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਤਰ੍ਹਾਂ ਦੀ ਨਸੀਹਤ ਵੀ ਦੇ ਦਿੱਤੀ, ਤੰਜ ਵੀ ਕੱਸ ਦਿੱਤਾ, ਸਲਾਹ ਵੀ ਦੇ ਦਿੱਤੀ ਕਿ ਇਹ ਗੱਠਜੋੜ ਦੇ ਜ਼ਰੀਏ ਚੋਣ ਲੜੀ ਜਾਂਦੀ ਤਾਂ ਫਿਰ ਵੀ ਪ੍ਰਤਾਪ ਸਿੰਘ ਬਾਜਵਾ aam aadmi party ਨੂੰ ਇਹ ਸਲਾਹ ਦਿੰਦੇ, ਇਹ ਨਸੀਹਤ ਦਿੰਦੇ। ਇਹ ਵੀ ਇੱਕ ਆਪਣੇ ਆਪ 'ਚ ਸਵਾਲ ਹੈ, ਕਿਉਂਕਿ ਹੋ ਸਕਦਾ ਉਸ ਵੇਲੇ ਜਾਂ ਤਾਂ ਚੁੱਪ ਰਿਹਾ ਜਾਂਦਾ ਤੇ ਜਾਂ ਫਿਰ ਇਸ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਨਸੀਹਤ ਨਹੀਂ ਸੀ ਉਹਨਾਂ ਨੇ ਦੇਣੀ।
ਤਾਂ ਹੁਣ ਤਾਂ ਉਹਨਾਂ ਨੇ ਇਹ ਸਲਾਹ ਵੀ ਦੇ ਦਿੱਤੀ ਹੈ, ਨਸੀਹਤ ਵੀ ਦੇ ਦਿੱਤੀ ਹੈ ਕਿ aam aadmi party ਦੀ ਸਰਕਾਰ ਪੰਜਾਬ ਦੀ, ਉਹ ਆਪਣੇ ਹੋਰਨਾਂ ਸੂਬਿਆਂ ਦੇ ਵਿੱਚ ਪ੍ਰਚਾਰ ਦੇ ਲਈ ਆਪਣੇ ਪੰਜਾਬ ਦਾ ਖਜ਼ਾਨਾ ਬਰਬਾਦ ਨਾ ਕਰੇ। ਹਾਲਾਂਕਿ ਮੁੱਖ ਮੰਤਰੀ ਤੇ ਵਿੱਤ ਮੰਤਰੀ ਪੰਜਾਬ ਦੇ ਵੱਲੋਂ ਲਗਾਤਾਰ ਇਹ ਦਾਅਵੇ ਕੀਤੇ ਗਏ ਨੇ ਕਿ ਸਾਡੇ ਕੋਲ ਖਜ਼ਾਨੇ ਦੀ ਕੋਈ ਕਮੀ ਨਹੀਂ ਹੈ। ਉਹ ਵੱਖਰੀ ਗੱਲ ਹੈ ਕਿ ਹਰੇਕ ਮਸਲੇ ਦੇ ਵਿੱਚ ਕਰਜ਼ਾ ਚੁੱਕ ਲਿਆ ਗਿਆ ਔਰ ਕਰਜ਼ੇ ਦੀ ਰਾਸ਼ੀ ਪਹਿਲੀਆਂ ਸਰਕਾਰਾਂ ਨੇ ਜਿੰਨੀ ਚੜ੍ਹਾਈ ਸੀ ਉਸ ਦੇ ਵਿੱਚ ਹੋਰ ਉਸ ਦੇ ਵਿੱਚ ਵਾਧਾ ਕਰਦੇ ਹੋਇਆਂ ਲਗਭਗ 80 ਤੋਂ 90 ਹਜ਼ਾਰ ਕਰੋੜ ਦਾ ਕਰਜ਼ਾ ਦੱਸਿਆ ਜਾਂਦਾ ਕਿ aam aadmi party ਨੇ 27-28 ਮਹੀਨਿਆਂ ਦੇ ਦੌਰਾਨ ਲੈ ਲਿਆ ਔਰ ਅੱਗੇ ਵੀ ਕਰਜ਼ੇ ਚੁੱਕਣ ਦੀ ਤਿਆਰੀ ਚੱਲ ਰਹੀ ਹੈ, ਜਿਵੇਂ ਕਿ ਪੰਜਾਬ ਮੰਡੀ ਬੋਰਡ ਵੱਧ ਵਿਆਜ ਦੇ ਉੱਤੇ ਵੀ ਕਰਜ਼ਾ ਚੁੱਕਣ ਦੇ ਲਈ ਤਿਆਰ ਹੋ ਗਿਆ, ਹਾਮੀ ਭਰਨ ਲੱਗਿਆ ਕਿ ਅਸੀਂ ਆਪਣੀਆਂ ਲਿੰਕ ਸੜਕਾਂ ਦੇ ਜੋੜ ਨੂੰ ਔਰ ਉਹਨਾਂ ਦੀ ਮੁਰੰਮਤ ਦੇ ਲਈ ਜਿਹੜਾ ਪੈਸਾ ਚਾਹੀਦਾ 1500 ਤੋਂ 2000 ਕਰੋੜ ਦਾ, ਉਹ ਅਸੀਂ ਵਰਤਣਾ ਹੈ। ਇਸੇ ਕਰਕੇ ਕਰਜ਼ਾ ਲੈਣ ਦੇ ਲਈ ਉਹ ਵੀ ਤਿਆਰ ਨੇ ਔਰ ਕੇਂਦਰ ਦੇ ਵੱਲੋਂ ਰੁਕੇ ਹੋਏ ਫੰਡਾਂ ਦੇ ਕਰਕੇ ਵੀ ਪੰਜਾਬ ਦੇ ਖਜ਼ਾਨੇ ਦੀ, ਪੰਜਾਬ ਦੇ ਵਿੱਤੀ ਹਾਲਾਤ ਦੀ ਹਾਲਤ ਦਿਨੋਂ ਦਿਨ ਪਤਲੀ ਹੁੰਦੀ ਜਾ ਰਹੀ ਹੈ। ਤਾਂ ਤੁਹਾਨੂੰ ਕੀ ਲੱਗਦਾ, ਤੁਹਾਡੀ ਖੁਦ ਦੀ ਕੀ ਰਾਏ ਹੈ? ਤੁਸੀਂ ਵੀ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਕੌਣ ਵਾਕਈ ਚੋਣ ਪ੍ਰਚਾਰ ਦੇ ਵਿੱਚ ਫੰਡਾਂ ਦੀ ਦੁਰਵਰਤੋਂ ਕਰਦਾ ਹੈ, ਕੀ ਸਿਰਫ ਤੇ ਸਿਰਫ aam aadmi party ਇਸ ਵਕਤ ਕਰ ਰਹੀ ਹੈ ਜਾਂ ਪਹਿਲਾਂ ਸੱਤਾ ਮਾਣਦੀਆਂ ਰਹੀਆਂ ਪਾਰਟੀਆਂ ਨੇ ਜਿਹੜੀਆਂ ਉਹ ਵੀ ਇਸੇ ਤਰ੍ਹਾਂ ਪੰਜਾਬ ਦੇ ਖਜ਼ਾਨੇ ਨੂੰ ਬਾਹਰ ਲਾਉਂਦੀਆਂ ਰਹੀਆਂ ਨੇ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।